ਜਾਮ ਹੀ ਵਾਲਾ ਬਾਬੇ, 2 ਘੰਟੇ ਹੋ ਗਏ ਜਾਮ 'ਚ ਫਸੇ ਨੂੰ। ਇੱਧਰ ਗੁਰਦੁਆਰਾ ਸਾਹਿਬ ਦੇਖੋ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ, ਦੇਖੋ।
ਓਏ ਆ ਵੇਖ, ਪੈਪ ਲਾਇਆ ਸੀ ਪਰਾਂ ਆਈ ਆਈ।
ਟਰਬੋ ਆ, ਆਹ ਟਰਬੋ ਲਾਈ। ਜੱਟਪੁਰਾ ਕੈਮੇ ਤੋਂ hello guys, welcome back my channel. ਅੱਜ ਦੇ ਵਲੌਗ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਜੱਟੋ ਚੱਲੇ ਆਂ ਜੀ ਆਪਾਂ ਸਰਹੰਦ। ਸਰਹੰਦ ਚੱਲੇ ਆ ਤੇ ਟਰਾਲੀ ਖੜੀ ਹੈ ਤੇ ਆ ਆਪਣਾ ਮਿੱਤਰ ਲੱਕੀ। ਪਹਿਲਾਂ ਆਪਾਂ ਜਾਣ ਲੱਗੇ ਸੀ ਨਿਊ ਹਾਲੈਂਡ ਤੇ, ਤੇ ਹੁਣ ਆਪਾਂ ਚੱਲਾਂਗੇ ਸੋਨਾਲੀਕਾ ਤੇ, ਕਿਉਂਕਿ ਆਪਣੇ ਜਿਹੜੇ ਫਾਦਰ ਸਾਹਿਬ ਆ ਉਹ ਕਹਿੰਦੇ ਮੈਂ ਇਕੱਲਾ ਗਾ ਤੇ ਆ ਮਿੱਤਰ ਵੀ ਕਹਿੰਦਾ, ਤੇ ਆਪਾਂ ਤਾਂ ਕਰਕੇ ਹੁਣ ਆਪਾਂ ਸੋਨਾਲੀਕਾ ਤੇ ਚੱਲਾਂਗੇ। ਤੇ 8 ਵੱਜਣ ਵਾਲੇ ਆ ਮਿੱਤਰੋ, ਟਾਈਮ 7:40 ਕੁ ਹੋ ਗਏ। ਬਸ ਤਿਆਰ ਆ, ਬਸ ਡੈਡੀ ਕੱਪੜੇ ਪਾਈ ਜਾਂਦਾ ਗਾ ਤੇ ਹੁਣ ਆਪਾਂ ਬਸ ਛੇਤੀ ਚੱਲਦੇ ਆ। ਆਓ ਚੋਪਰਾ।
ਤਾਂ ਪਰਨਾ ਕਿੰਨਾ ਡਿੱਗੂਗਾ।
ਆ ਮੰਨ ਲੈਣਾ ਪਰਨਾ, ਟੋਪੀ ਲਈ ਬੈਠਾ, ਟੋਪੀ ਲਈ ਬੈਠਾ, ਮੰਨਦਾ ਨਹੀਂ ਓਏ। ਠੀਕ ਆ।
ਆ ਵੇਖੀ ਲੈ, ਆਹ ਖੁੱਲਾ ਪਿਆ।
ਗੁਰੂ ਕਰ ਮੈਂ ਤਾਂ ਕਸੀ ਨਹੀਂ, ਉਹਨਾਂ ਨਹੀਂ ਕਸਿਆ ਇਹਦਾ।
ਆਪਣਾ ਰੇੜੀ ਖੜਕ ਕਹਿੰਦਾ, ਖੜਕਾ ਬੜਾ ਕਰੀ ਜਾਂਦੀ ਸਾਤਰੀ, ਆਹ ਨਾਟ ਲਾ ਰਿਹਾ ਉਹਦਾ। ਆਹੀ ਆ ਦੇਖ ਲੈ।
ਲੋ ਜੀ, ਘਰੋਂ ਤੁਰ ਪਏ ਸੀ ਤੇ ਹੁਣ ਆਪਾਂ ਢਿੱਲੋਂ ਵਾਲੇ ਅੱਡੇ ਤੇ ਖੜੇ ਸੀ ਤੇ ਇੱਧਰ ਚੈੱਕ ਕਰੋ, ਆ ਕਿੰਨਾ ਵਧੀਆ ਬਣਾਇਆ ਦਰਵਾਜ਼ਾ, ਐਸੀ ਬਣਾਇਆ। ਤੇ ਬਸ ਚੱਲਦੇ ਹਾਂ ਹੁਣ ਆਪਾਂ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਹੋ ਰਹੇ ਹਾਂ ਛੇਤੀ ਤੋਂ ਛੇਤੀ।
ਆ ਗਿਆ ਮੋਟਰ ਭੱਜ ਕੇ ਚੱਕ ਲੈ ਉਧਰ ਸੀਰੇ ਕਰੋ। ਹੁਣ ਤਾਂ ਮਿੰਟ ਹੋਰ ਖੜੇ ਆ। ਸੀਰੇ ਕਿਆ ਕਿ ਨਹੀਂ ਪਿਆਗਾ।
ਆਹ ਬੰਦੇ ਨੂੰ ਲੈ ਕੇ ਆਇਆ ਚਾਚਾ, ਇਹ ਰਹਿ ਗਿਆ ਸੀ ਕੱਦੂ ਬਸਤੀ ਚ, ਲੇਟ ਹੋ ਗਿਆ।
ਕੌਣ?
ਤੁਸੀਂ।
ਮੈਂ ਤਾਂ ਤੜਕੇ ਦਾ ਲੈ ਹੈ, ਮੈਨੂੰ ਕਹਿੰਦਾ ਲੇਟ ਹੋ ਗਿਆ।
ਹੋਰ ਲੇਟ ਆ ਬਈ ਤੂੰ, ਬੰਦਾ ਲੈਣ ਗਿਆ ਤੂੰ।
ਉਹ ਬਣ ਗਿਆ ਕੰਮ, ਬਣ ਗਿਆ।
ਚਲੋ ਜੀ।
ਬਣ ਗਿਆ ਕੰਮ।
ਲੋ ਜੱਟੋ, ਬਰਨਾਲੇ ਆ ਗਏ ਸੀ ਤੇ ਮੈਂ ਆਇਆ ਰੁਮਾਲ ਜਿਹਾ ਬੰਨ ਲਿਆ ਇੱਥੇ। ਉਹ ਮੂਹਰੇ ਬੈਠੇ ਸੀ ਨਾ ਆਪਾਂ ਟਰੈਕਟਰ ਦੇ, ਹਵਾ ਵਾਲੀ ਭੈੜੀ ਲੱਗਦੀ ਆ, ਮੂੰਹ ਜਿਹਾ ਵੀ ਲਾਲ ਹੋ ਗਿਆ ਉਹ ਜਮਾ। ਇੱਧਰ ਠੰਡ ਲੱਗੀ ਜਾਂਦੀ ਆ ਸਲੈਂਸਰ ਨਾਲ, ਉਹ ਸਲੈਂਸਰ ਗਰਮ ਆ ਤਾਂ ਕਰਕੇ ਹੱਥ ਜੇ ਚਾਲੂ ਹੋਈ ਜਾਂਦੇ ਆ।
ਹਾਂ ਹਾਂ, ਅੱਜ ਆਪਾਂ ਮਸਤੂਆਣਾ ਸਾਹਿਬ ਵੀ ਰੁਕਣਾ ਗਾ ਨਾ, ਝੰਡਾ ਲੈਣਾ ਤੇ ਇੱਥੇ ਆਪਾਂ ਝੰਡਾ ਲਾਵਾਂਗੇ, ਉੱਥੋਂ ਲੈ ਕੇ ਮਸਤੂਆਣਾ ਝੰਡਾ ਲਾਵਾਂਗੇ। ਲੋ ਜੀ, ਆਪਾਂ ਮਸਤੂਆਣਾ ਸਾਹਿਬ ਆਏ ਸੀ ਹੁਣ ਤੇ ਝੰਡਾ ਲਾਤਾ, ਲੰਗਰ ਹੁਣੀ ਆਪਾਂ ਛਕ ਲਿਆ ਗਾ। ਤੇ ਆਹ ਦੇਖੋ, ਇਹ ਝੰਡਾ ਲਾਇਆ, ਵਧੀਆ ਗਾ। ਆ ਕਸੀ ਜਾਂਦਾ ਬਾਈ।
ਅੱਛਾ, ਬਹੁਤ ਹੈ।
ਸਿੱਧੀ ਕਰਦਾ ਮਾੜੀ ਜੀ, ਬਾਹਲੀ ਪੈਂਦੀ
ਆ ਕਿੱਧਰ ਫੜਾਉਣਾ ਓਏ? ਹੈ
ਮੂਰੇ ਸਾਈਡ ਸੂਟ ਦੇ
ਸਮਝ ਗਿਆ ਮੈਂ, ਸਾਈਡ ਦੇ ਇਹਨੂੰ। ਆ ਝੰਡਾ ਇੱਕ ਹੋਰ ਲੈ ਲਿਆ ਆਪਾਂ, ਸਾਈਡ ਸੂਟ ਦੇ ਇਹਨੂੰ ਰੱਖ ਲਾਂਗੇ।
ਬਸ ਬੰਦੇ ਵਿੱਚ ਪੂਰੇ ਘਰਾਂ ਦੇ ਗਿਣ ਕੇ।
ਟਾਈਟ ਜਿਹਾ ਬੰਦ। ਫਤਿਹਗੜ੍ਹ ਸਾਹਿਬ ਆ ਗਏ ਸੀਗਾ ਇਹਦਾ ਆਪਾਂ। ਇੱਧਰ ਦੇਖੋ ਟਰੈਕਟਰ।
ਇੱਕ ਫੋਟੋ ਦੇ 20 ਰੁਪਏ ਕਰਦੇ ਜਾ ਕੇ।
ਭੀੜ ਬਹੁਤ ਜ਼ਿਆਦਾ ਆ, ਜਾਮ 'ਚ ਫਸੇ ਹੋਏ ਆ। ਹੌਲੀ ਹੌਲੀ ਤੁਰੀ ਜਾਂਦੀ ਹੈ ਟਰਾਲੀ, ਹੌਲੀ ਹੌਲੀ ਆਪਾਂ ਗਾਹਾਂ ਨੂੰ ਜਾਈ ਜਾਂਦੇ ਆ।
ਉਹ ਪਰੇ ਹੋ ਜਾ।
ਦੇਖੋ ਰਸ਼।
ਜਾਮ ਹੀ ਵਾਲਾ ਬਾਬੇ, 2 ਘੰਟੇ ਹੋ ਗਏ ਜਾਮ 'ਚ ਫਸੇ। ਟਰਾਲੀ ਲੱਗ ਗਈ ਆ ਬਾਬੇ ਆਪਣੀ, ਆਹ ਲਾ ਦਿੱਤੀ। ਉਹ ਯੂਨੀਵਰਸਿਟੀ ਦੇ ਸਾਹਮਣੇ ਲੱਗ ਗਈ ਆ ਮੈਂ ਇੱਧਰਲੀ ਸਾਈਡ। ਰਸ਼ ਦੇਖ ਲਓ ਯਾਰ ਉਹ ਕਿੰਨਾ ਅੱਜ, ਉਹ ਹਜੇ ਵੀ ਟਰਾਲੀਆਂ ਆਈ ਜਾਂਦੀਆਂ ਨੇ। ਤੇ ਆਪਾਂ ਟਰਾਲੀ ਇੱਧਰ ਲਾਤੀ ਸੀ ਆਪਣੀ, ਟਰੈਕਟਰ ਪਰਾਂ ਕੱਢਤਾ।
ਆਹੀ ਜਾਊ ਸਿੱਧਾ।
ਤੇ ਦੇਖੋ
ਫੋੜੇ
ਫਾਰਮ ਟਰੈਕ ਆ ਇਹ, ਫੋਰਡ ਦਾ ਇੰਜਣ ਧਰਿਆ ਹੋਇਆ ਆ। ਦੇਖੋ ਫੋਰਡ ਦਾ ਇੰਜਣ ਧਰਿਆ ਹੋਇਆ।
65 ਫਾਰਮ 65 ਆ ਵੇ।
65 ਕੋਨੀ
ਹਾਂ
ਫਾਰਮ ਆ
ਇੰਜਣ 60 55 ਦਾ,
ਇੰਜਨ 60 55 ਦਾ, ਪਿੱਛੇ 65।
ਇਹ ਰਾਤੀ ਇਹ ਤੇ ਲਗਾ ਹੁੰਦਾ ਸੀ।
4 ਸਿਲੰਡਰ ਕਰਿਆ ਹੋਇਆ।
ਟਰਬੋ ਲੱਗੀ ਭਰਾ, ਥੱਲੇ ਲਾਇਆ ਭਰਾ।
ਬੜਾ ਜਗਾੜ ਕਰਿਆ।
ਓਏ ਆ ਵੇਖ ਪੈਪ ਲਾਇਆ ਸੀ ਪਰਾਂ ਆਈ ਆਈ।
ਟਰਬੋ ਆ, ਆਹ ਟਰਬੋ ਲਾਈ।
ਟਰਬੋ ਜਿਹੜੇ ਮਰਜ਼ੀ ਮੇਰੇ ਤੇ ਲੱਗ ਜਾਏਗਾ।
ਦੇਖੋ ਕਿਵੇਂ ਜਗਾੜ ਕਰਿਆ ਹੋਇਆ।
ਗਲਤੀ ਕੀਤੀ, ਉਹ 8 55 ਵੇਚ ਛੜਿਆ।
ਫਿਰ ਕਿੱਥੇ ਆ ਵੇਖੋ।
ਜਾਂ 60 55 ਹੀ ਬਣ ਗਿਆ। 50 HP ਬਣ ਗਿਆ। 60
60 ਬਣ ਗਿਆ।
60 65 HP।
65 65। ਦੇਖੋ ਜਗਾੜ ਕਰਿਆ, ਹੁਣੀ ਆਏ ਸੀ, ਹੁਣੀ ਦੇਖਿਆ ਮੈਂ, ਆਹ ਕੀ ਕਰਿਆ ਹੋਇਆ।
ਲੱਗਦੀ ਹੈ ਜੀ ਟਰਬੋ ਜੀ, ਇਹ ਸਾਲੇ 'ਚ ਲੱਗਦੀ ਹੈ ਨਾ।
ਇੰਜਨ ਜਿੱਥੋਂ ਲੱਗਦੀ ਹੈ, ਸਾਲੇ ਦਾ ਵੀ ਪੈਪ ਲੱਗਦਾ ਤੇ ਉੱਪਰ ਲੱਗਦੀ ਜਿੱਥੋਂ ਧੂਆ ਕੱਢਦਾ, ਉਹ ਤੋਂ ਖਿੱਚਦੀ।
ਅੱਛਾ ਪਰਾਂ ਵੀ ਲੱਗਦੀ ਹੈ
ਭੱਠੀ ਦੇ ਉੱਤੇ।
ਪਟਿਆਲੇ ਲਿਆ ਕੇ ਲਾਇਆ ਹੋਇਆ ਹੈਗਾ, ਜਗਾੜ ਕਰਿਆ ਹੋਇਆ। ਦੇਖੋ ਪੂਰਾ ਵਧੀਆ ਜਗਾੜ ਕਰਿਆ ਹੋਇਆ।
ਆਹੀ ਦੇਖ ਮਾਂ ਟਾਇਰ ਛੁੱਟੇ ਪਏ ਨੇ ਪਿੱਛੇ।
ਇੱਧਰ ਗੁਰਦੁਆਰਾ ਸਾਹਿਬ ਦੇਖੋ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ, ਦੇਖੋ। ਲੋ ਜੀ ਰਸ਼ ਚੈੱਕ ਕਰੋ, ਅੱਜ ਆਪਾਂ ਆਏ ਸੀ।
ਲੋ ਜੀ, ਆਪਾਂ ਆ ਗਏ ਹਾਂ ਫਤਿਹਗੜ੍ਹ ਸਾਹਿਬ। ਆਪਾਂ 4 ਵਜੇ ਆ ਗਏ ਸੀ ਹੁਣ ਤਾਂ ਫਤਿਹਗੜ੍ਹ ਸਾਹਿਬ ਐਂਟਰੀ ਕਰ ਗਏ ਸੀ, ਪਰ ਭੀੜ ਨਾ ਬਈ ਬੜੀ ਨਜਾਇਜ਼ ਹੀ ਸੀ, ਭੀੜ ਤਾਂ ਪੁੱਛੋ ਹੀ ਨਾ। ਮਸਾਂ ਬਸ 2 ਘੰਟੇ ਸੀ ਜਾਮ 'ਚ ਹੀ ਫਸੇ ਰਹੇ। ਤੇ ਅੱਜ ਆਪਾਂ ਦਰਸ਼ਨ ਨਹੀਂ ਕੀਤੇ, ਕੱਲ੍ਹ ਨੂੰ ਆਪਾਂ ਕਰਾਂਗੇ ਦਰਸ਼ਨ, ਨਾਲੇ ਤੁਹਾਨੂੰ ਦਿਖਾਵਾਂਗੇ ਠੰਡਾ ਬੁਰਜ ਜਿੰਨਾ ਵੀ ਹੋ ਸਕੇ। ਤੇ ਚੰਗਾ ਜੀ, ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬਰ ਦੀ ਨਾ ਕੀਮਤ ਮੈਨੂੰ ਹੀ ਪਤਾ ਹੁਣ ਕਿੰਨੀ ਕੁ ਆ। ਤੇ ਦੱਬ ਕੇ ਪਲੀਜ਼ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰਦੇ ਕਰੋ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਚੰਗਾ ਜੀ, ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਅੰਦਰ। ਬਾਏ।